you. Mm -hmm. ਨਾਬਾ ਤੋਂ માતા ਨੈਣਾ ਦੇਵੀ ਜੀ, માતા ਜਵਾਲਾ ਜੀ, માતા ਚਿੰਤਪੂਰਨੀ ਜੀ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਵਾਉਣ ਦੇ ਲਈ ਬੱਸ ਨੂੰ ਰਵਾਨਾ ਕਰਨ ਦੇ ਲਈ ਨਾਬਾ ਦੇ ਹਲਕਾ ਵਿਧਾਇਕ ਦੀਪਮਾਨ ਦੇ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ। ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਦੂਜੀ ਬੱਸ ਨਾਬਾ ਤੋਂ ਰਵਾਨਾ ਕੀਤੀ ਗਈ ਕਿਉਂਕਿ ਹਰ ਧਰਮ ਦੇ ਲਈ ਮੁੱਖ ਮੰਤਰੀ ਦੇ ਵੱਲੋਂ ਤੀਰਥ ਯਾਤਰਾ ਦੇ ਲਈ ਹੀ ਉਪਰਾਲਾ ਕੀਤਾ ਗਿਆ। ਸ਼ਰਤਾਲੂਆਂ ਦੇ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਦੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਤੇ ਅੱਜ ਦੂਜੀ ਬੱਸ ਆ ਜਿਹੜੀ ਉਹ ਰਵਾਨਾ ਹੋਈ ਹੈ ਜਿਸ ਦੇ ਵਿੱਚ ਖਾਣ ਪੀਣ ਦਾ ਸਮਾਨ ਵੀ ਦਿੱਤਾ ਜਾ ਰਿਹਾ। ਸਾਰੇ ਭਖਤਾਂ ਨੂੰ ਜੈ ਮਾਤਾ ਦੀ ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਅੱਜ ਨਾਬਾ ਤੋਂ ਜਿਹੜੀ ਹੈ ਜੀ ਇੱਕ 46 ਯਾਤਰੀਆਂ ਦੀ ਬੱਸ ਜਿਹੜੀ ਹੈ ਸ਼ਰਧਾਲੂਆਂ ਦੀ ਉਹ ਰਵਾਨਾ ਹੋ ਰਹੀ ਹੈ ਇਹ ਬੱਸ ਜਿਹੜੀ ਹੈ ਜੀ ਨਾਬਾ ਤੋਂ ਮਾਤਾ ਨੈਣਾ ਦੇਵੀ ਜਵਾਲਾ ਜੀ ਚਿੰਤਪੂਰਣੀ ਜਿਹੜੀ ਉਸ ਤੋਂ ਬਾਅਦ ਜੀ ਅਨੰਦਪੁਰ ਸਾਹਿਬ ਜਾਏਗੀ ਔਰ ਇਹਦੇ ਵਿੱਚ 42 ਸ਼ਰਧਾਲੂ ਨੇ ਜੀ ਟੋਟਲ ਔਰ ਇਹਨਾਂ ਦਾ ਸਾਰਾ ਖਾਣ ਪੀਣ ਦਾ ਰਹਿਣ ਦਾ ਆਉਣ ਜਾਣ ਦਾ ਸਾਰਾ ਪ੍ਰਬੰਧ ਜਿਹੜਾ ਜੀ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਸੰਗਤ ਬੜੀ ਖੁਸ਼ ਹੈ ਜੀ ਇਸ ਤੋਂ ਪਹਿਲਾਂ ਠਾਕੂ ਸ਼ਾਮ ਜੀ ਸਾਲਾ ਸਰ ਸੰਗਤ ਹੋ ਕੇ ਆਈ ਹੈ ਬਹੁਤ ਬਾਖੂ ਬਾਗ ਹੈ ਜੀ ਤੇ ਅਗਲੀ バス ਜਿਹੜੀ ਹੈ ਜੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਤਿਆਰ ਹੈ ਜੀ ਸੋ ਇੱਕ ਵੱਖਰਾ ਪਰਾਲਾ ਜੀ ਕਿਉਂਕਿ ਉਹ ਲੋਕ ਜਿਹੜੇ ਕਦੇ ਸੋਚਿਆ ਹੀ ਨਹੀਂ ਸੀ ਕਿ ਅਸੀਂ ਕਦੇ ਦਰਸ਼ਨਾਂ ਲਈ ਜਾਵਾਂਗੇ ਜ ਜਿਹਨਾਂ ਦਾ ਇਨਕਮ ਦਾ ਸੋਰਸ ਬਹੁਤ ਘੱਟ ਆ ਤੇ ਉਹਨਾਂ ਕੋਲੇ ਇੰਨੀ ਨਿਕਮਨੀ ਕਿ ਉਹ ਆਪਣੇ ਪਰਿਵਾਰ ਨੂੰ ਜਾਂ ਆਪਣੇ ਬਜ਼ੁਰਗਾਂ ਨੂੰ ਤੀਰਥ ਯਾਤਰਾ ਤੇ ਲਿਆ ਸਕਣ ਉਹਨਾਂ ਲਈ ਇਹ ਬਹੁਤ کارਗਰ ਸਾਬਤ ਹੋਰੀ ਹੈ ਜੀ ਔਰ ਇਹ ਮੁੱਖ ਮੰਤਰੀ ਸਾਹਿਬ ਨੂੰ ਦਵਾਵਾਂ ਲੱਗ ਰਹੀਆਂ ਨੇ ਸਾਰੇ ਭਗਤ ਜਿਹੜੇ ਆ ਦਰਸ਼ਨ ਕਰਨਗੇ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ ਉਹ ਪ੍ਰਮਾਤਮਾ ਸਾਹਿਬ ਨੂੰ ਚੜ੍ਹਦੀ ਕਲਾ ਚ ਰੱਖੇ ਇਹ ਇੱਕ ਰਾਤ ਦਾ ਅਨੰਦਪੁਰ ਸਾਹਿਬ ਬੁਕੇਗੀ ਜੀ ਗੁਰੂ ਘਰ ਉਸ ਤੋਂ ਬਾਅਦ ਫਿਰ ਬਾਕੀ ਧਾਰਮਿਕ ਸਥਾਨਾਂ ਦੇ ਮੱਥਾ ਟੇਕ ਕੇ ਕੱਲ ਰਾਤ ਨੂੰ ਵਾਪਸ ਆ ਜਾਣਗੇ ਜੀ ਕਿਹੜਾ ਕਿਹੜਾ ਸਮਾਨ ਇਹਨਾਂ ਨੂੰ ਦਿੱਤਾ ਗਿਆ ਜੀ ਸਮਾਨ ਗਰਮ ਕੱਪੜੇ ਨੇ ਜੀ ਆ ਤੁਸੀਂ ਦੇਖ ਰਹੇ ਹੋ ਜਿਹੜਾ ਕੰਬਲ ਆ ਉਹਦੇ ਵਿੱਚ ਚਾਦਰ ਤੌਲੀਆ ਜੀ ਸਾਬਣ ਤੇਲ ਸ਼ੈਂਪੂ ਸਾਰਾ ਕੁਝ ਆ ਜੀ ਇੱਕ ਮਾਲ ਆ ਜੀ ਠੀਕ ਹੈ ਜੀ ਔਰ ਉਸ ਤੋਂ ਇਲਾਵਾ ਜਿਹੜਾ ਜੀ ਅਸੀਂ ਕੁਝ ਫਰੂਟ ਵੀ ਦਿੱਤੇ ਨੇ ਜੀ ਕੀਨੂ ਦਿੱਤੇ ਨੇ ਚਾਹ ਦਾ ਪ੍ਰਬੰਧ ਅਸੀਂ ਕੀਤਾ ਸਾਰਾ ਤੇ ਬਿਸਕਟ ਵਗੈਰਾ ਸਾਰਾ ਕੁਝ ਪ੍ਰਬੰਧ ਜਿਹੜਾ ਜੀ ਇਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਜੀ 42 ਸਦਾਲੂ ਨੇ ਇਹ ਚਿੰਤਪੁਰ ਨਹੀਂ ਚਾਲ ਜਾ ਰਹੀ ਹੈ ਰਸਤੇ ਚ ਨਾਨਣ ਦੇ ਵੀ ਤੇ ਜਵਾਲਾ ਜੀ ਵੀ ਦਾ ਵੀ ਪੜਾ ਹੈਗਾ ਜੀ ਸਰਕਾਰ ਵੱਲੋਂ ਇੱਕ ਚੰਗਾ ਪ੍ਰਾਲਾ ਹੈ ਤੇ ਜਿਹੜੇ ਦਰਸ਼ਨਾ ਤੋਂ ਰਹਿੰਦੇ ਸੀ ਜੀ ਉਹਨਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਰਕਾਰ ਵੱਲੋਂ ਇਹ ਸਕੀਮ ਚਲਾਈ ਗਈ ਹੈਗੀ ਆ ਤੇ ਅਸੀਂ ਜਿਹੜੇ ਸਾਰੇ ਲੋਕ ਵਕਫ ਵਕਤ ਨੂੰ ਮੰਨਣ ਵਾਲੇ ਆ ਤੇ ਜਿਹੜੇ ਹਿੰਦੂ ਧਰਮ ਨੂੰ ਮੰਨਦੇ ਨੇ ਉਹ ਜਿਹੜੀ ਹੈਗੀਆਂ ਵਕਫ ਵਕਤ ਮੰਦਰਾਂ ਚ ਜਾਂਦੇ ਨੇ ਤੇ ਉਸ ਲੜੀ ਤਹਿਤ ਇਹ ਜਿਹੜੀ ਚਲਾਈ ਗਈ ਹੈ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਮੁੱਖ ਮੰਤਰੀ ਪੀਰਸ ਯਾਤਰਾ ਸਕੀਮ ਦੇ ਅਧੀਨ ਅੱਜ ਜਿਹੜੀ ਬਾਸਾ ਉਹ ਸ੍ਰੀ ਨੈਣਾ ਦੇਵੀ ਚਿੰਤਪੁਰਨੀ ਜਵਾਲਾਜੀ ਜਾ ਰਹੇ ਨੇ ਇੱਕ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਮੈਂ ਆਪਣੀ ਤਰਫੋਂ ਮੁੱਖ ਮੰਤਰੀ ਪੰਜਾਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰਦੇਵ ਸਿੰਘ ਜੀ ਦੇਮਾਨ ਐਮ ਐਲ ਏ ਨਾਬਾ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਹੜੇ ਬੰਦੇ ਜਿਹੜੇ ਵਿਅਕਤੀ ਨਹੀਂ ਜਾ ਸਕਦੇ ਸੀ ਆਪਣੇ ਇਤਿਹਾਸਿਕ ਚੀਜ਼ਾਂ ਦੇਖਣ ਦੇ ਲਈ ਉਹ ਅੱਜ ਇੱਥੋਂ ਜਾ ਰਹੇ ਨੇ ਔਰ ਇਹਨਾਂ ਨੇ ਸਾਰਾ ਇੰਤਜ਼ਾਮ ਵੀ ਕੀਤਾ ਹੋਇਆ ਔਰ ਕਿਟਾਂ ਵੀ ਵੰਡੀਆਂ ਨੇ ਫਲ ਵੀ ਵੰਡੇ ਨੇ ਚਾਹ ਦਾ ਵੀ ਅਰੇਂਜਮੈਂਟ ਸੀ ਬਿਸਕੁਟਾਂ ਦਾ ਵੀ ਅਰੇਂਜਮੈਂਟ ਸੀ ਬਹੁਤ ਬਹੁਤ ਅਪਰਾਲਾ ਸਰਕਾਰ ਦਾ ਪ੍ਰਾਲਾ ਬਹੁਤ ਹੀ ਵਧੀਆ ਜੀ ਜਿਹੜੀ ਇਹ ਯਾਤਰਾ ਚਲਾਈ ਹੈ ਜੇ ਬਿਨਾਂ ਭੇਦਭਾਵ ਤੋਂ ਗਰੀਬ ਅਮੀਰ ਨੂੰ ਬਿਨਾਂ ਦੇਖ ਕੇ ਸਾਰਿਆਂ ਨੂੰ ਲਿਜਾ ਰਹੇ ਨੇ ਜਿਹੜਿਆਂ ਨੇ ਵਿਚਾਰਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ ਅਸੀਂ ਤੀਰਸ ਯਾਤਰਾ ਕਰ ਲਾਂਗੇ ਕਦੇ ਦਰਸ਼ਨ ਵੀ ਨਹੀਂ ਕਰੇ ਸੀ ਅੱਜ ਉਹਨਾਂ ਲੋਕਾਂ ਨੂੰ ਵੀ ਦਰਸ਼ਨ ਕਰਵਾ ਰਹੇ ਨੇ ਇਹ ਸਰਕਾਰ ਬਹੁਤ ਵਧੀਆ ਜੀ ਗਰੀਬਾਂ ਵਾਸਤੇ ਬਹੁਤ ਵਧੀਆ ਸਾਰਿਆਂ ਨੂੰ ਦੇਖਦੀ ਆ ਇੱਕ ਕੱਖ ਨਾਲ ਦੇਖਦੀ ਆ ਜੀ ਕਿਸੇ ਦਾ ਕੋਈ ਵੀ ਫਰਕ ਨਹੀਂ ਸਰਕਾਰ ਸਾਰਿਆਂ ਦੀ ਬਹੁਤ ਵਧੀਆ ਸੀ ਤਾਂ ਐਂ ਕਹਿੰਦੇ ਵੀ ਅੱਗੇ ਵਾਸਤੇ ਵੀ ਇਹੀ ਸਰਕਾਰ ਆਵੇ ਪਹਿਲੀ ਵਾਰ ਜਿੱਤੀ ਐਸੀ ਤਰੀਕੀ ਵੀ ਅਗਲੀ ਵਾਰ ਵੀ ਐਸੀ ਵੋਟਾਂ ਇਸ ਤਰ੍ਹਾਂ ਹੀ ਜਿੱਤੇ ਜਿੱਤੇ ਅਸੀਂ ਆਨੰਦਪੁਰ ਸਾਹਿਬ ਜੀ ਨੈਣਾਦੇਵੀ ਚਿੰਤਪੁਰਨੀ ਜਵਾਲਾ ਜੀ ਮਾਤਾ ਜੀ ਦੇ ਦਰਸ਼ਨ ਕਰਵਾ ਰਹੇ ਨੇ ਤੇ ਪ ਨਾਨੇ ਖਾਟੂ ਸ਼ਾਮ ਜੀ ਤੇ ਸਭਲਾ ਸਾਡੇ ਦਰਸ਼ਨ ਕਰਾਏ ਨੇ ਹੁਣ ਅਗਲੀ ਯਾਤਰਾ ਕਹਿੰਦੇ ਨੇ ਅੰਮ੍ਰਿਤਸਰ ਵੀ ਇਸੇ ਤਰੀਕੇ ਲੈ ਕੇ ਜਾਣਗੇ ਅਸੀਂ ਕਹਿੰਦੇ ਆ ਵੀ ਇਸੇ ਤਰੀਕੇ ਯਾਤਰਾ ਚਲਦੀ ਰਹਿਣ ਤੇ ਸਾਡੀ ਇਹੀ ਸਰਕਾਰ ਆਉਂਦੀ ਰਹਿਣ ਸਮਾਨ ਕੀ ਕੀ ਦਿੱਤਾ ਗਿਆ ਤਾਂ ਸਮਾਨ ਸਾਨੂੰ ਕੰਬਲ ਨੇ ਜੀ ਨਾਮ ਦੇ ਪਰ ਨੂੰ ਮਾਲਾ ਵੀ ਦਿੱਤੀਆਂ ਨੇ ਜੀ ਵਿਭਗਤੀ ਭਾਵਨਾ ਵੀ ਦੇਖੋ ਵਾਜੀ ਵਿਭਗਤੀ ਦਾ ਵੀ ਨਾਮ ਲੈਣ ਲੋਕ ਜੀ ਤੇ ਹੋਰ ਗੁਰਸ਼ੇ ਪੇਸਟ ਜੀ ਸਾਰਾ ਸਮਾਨ ਵੀ ਕੋਈ ਵੀ ਦਿੱਕਤ ਨਾ ਆਵੇ ਸਾਰਾ ਸਮਾਨ ਨਾਲ ਦਿੱਤਾ ਜੀ ਤੇ ਡਾਕਟਰ ਸਾੰਗ ਦੀ ਟੀਮ ਵੀ ਨਾਲ ਜਾ ਰਹੀ ਹੈ ਵੀ ਕਿਸੇ ਨੂੰ ਦਿੱਕਤ ਆਵੇ ਕਿ ਸਿਹਤ ਭਾਖੋ ਖਰਾਬ ਹੋਵੇ ਤਾਂ ਉਹਦਾ ਵੀ ਨਾਲ ਦੀ ਨਾਲ ਇੰਤਜ਼ਾਮ ਹੋਊਗਾ ਆਮ ਆਦਮੀ ਪਾਰਟੀ ਦਾ ਜੋ ਵੀ ਕੰਮ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ ਕਿ ਸਾਨੂੰ ਜੋ ਫੀਮੇਲਸ ਨੂੰ ਹੁਣ ਜੋ ਦਿੱਤਾ ਹੈ ਇਹ ਕੁੰਮੰਦਾ ਤੀਰਥ ਯਾਤਰਾ ਦਾ ਤਾਂ ਇਹ ਫੀਮੇਲਸ ਦੇ ਕਿ ਅ ਨਿਕਲ ਨਹੀਂ ਪੰਦੀਆਂ ਤਾਂ ਇਸ ਜਰੀਏ ਹੁਣ ਫੀਮੇਲਸ ਨੂੰ ਬਹੁਤ ਵਧੀਆ ਮੌਕਾ ਮਿਲਿਆ ਤੇ ਸਰਕਾਰ ਦਾ ਜੋ ਇਹ ਕੰਮ ਹੈ ਬਹੁਤ ਹੀ ਵਧੀਆ ਇਹਨਾਂ ਨੇ ਸਾਨੂੰ ਇਹਦੇ ਵਿੱਚ ਬਲੈਂਕ ਕਿਟ ਹੈ ਐਂਡ ਸਾਡੀ ਯੂਜ਼ੇਬਲ ਕਿਟ ਹੈ ਜਿਹਦੇ ਵਿੱਚ ਸਾਰਾ ਸਮਾਨ ਹੈ ਐਂਡ ਪਿੱਲੋ ਵਗੈਰਾ ਸਾਨੂੰ ਸਾਰੇ ਕੁਝ ਅਵੇਲੇਬਲ ਕਰਵਾਏ ਕਿ ਐਦਾਂ ਦਾ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ ਜੋ ਸਾਨੂੰ ਆਮ ਆਦਮੀ ਪਾਰਟੀ ਤੋਂ ਦੇ ਮਾਨਸਾ ਤੋਂ ਮਿਲਿਆ ਸਾਰੇ ਬਹੁਤ ਸੋਹਣੀ ਜਲਾਈ ਹੈ ਜੀ ਸਾਰਿਆਂ ਵਾਸਤੇ ਗਰੀਬਾਂ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਸੇਵਾ ਚਲਾਈ ਹੈ ਕਿ ਜਿਹੜਾ ਬੰਦਾ ਕੋਈ ਵੀ ਨਹੀਂ ਜਾ ਸਕਦਾ ਵੱਡਾ ਬੰਦਾ ਕੋਈ ਵੀ ਨਹੀਂ ਜਾ ਸਕਦਾ ਜੀ ਉਹਨਾਂ ਵਾਸਤੇ ਵੀ ਹੋਰਾਂ ਵਾਸਤੇ ਵੀ ਜੋ ਵੀ ਧਾਰਮਿਕ ਯਾਤਰਾ ਤੇ ਜਾਣਾ ਚਾਹੁੰਦਾ ਕਿ ਉਹਨਾਂ ਵਾਸਤੇ ਉਹਨਾਂ ਨੇ ਦੇਵ ਮਾਨ ਜੀ ਨੇ ਬਹੁਤ ਸੋਹਣੀ ਇਹ ਯਾਤਰਾ ਚਲਾਈ ਹੈ